ਹਾਂਜੀ, ਨਮੋ ਨਾਰਾਇਣ। ਹਾਂਜੀ, ਦੋ ਅਕਤੂਬਰ ਦਾ ਦੁਸਹਿਰਾ, ਦੁਸਹਿਰੇ ਵਾਲੇ ਦਿਨ ਤੁਸੀਂ ਇਹ ਇੱਕ ਛੋਟਾ ਜਿਹਾ ਕੰਮ ਕਰਨਾ। ਦੇਖੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਸੇ ਗਰੀਬ ਦਾ ਹੋਰ ਦਾ ਵੀ ਭਲਾ ਹੋ ਜਾਵੇ। ਕੋ ਦਿਨ ਥੋੜੇ ਨੇ, ਦਿਨ ਆਪਣੇ ਕੋਲੇ ਅੱਜ ਦਾ ਤੇ ਕੱਲ ਦਾ ਤੇ ਪਰਸੋਂ ਦਾ ਸਮਝ ਲਓ। ਪਰਸੋਂ ਤੱਕ ਹਰ ਇੱਕ ਇਨਸਾਨ ਕੋਲ ਵੀਡੀਓ ਪਹੁੰਚ ਜਾਣੀ ਚਾਹੀਦੀ ਹੈ, ਜਿਹੜੇ ਗਰੀਬ ਨੇ, ਕਿਸੇ ਦਾ ਭਲਾ ਹੋ ਜਾਵੇ। ਕਰਨਾ ਕੀ ਹੈ ਹੁਣ? ਛੋਟਾ ਜਿਹਾ ਕੰਮ ਆ। ਤੁਹਾਡੀ ਦੁਕਾਨ ਨਹੀਂ ਚੱਲਦੀ, ਤੁਹਾਡਾ ਕਾਰੋਬਾਰ ਨਹੀਂ ਚੱਲਦਾ, ਤੁਹਾਡਾ ਹੱਥ ਪਿੱਛੇ ਪਿੱਛੇ ਜਾਂਦਾ, ਕਰਜ਼ਾ ਚੜੀ ਜਾਂਦਾ, ਕੰਮ ਕਰਦੇ ਬਾਵਜੂਦ ਵੀ ਕਈਆਂ ਦਾ ਬੁਰੇ ਹਾਲ ਨੇ, ਮਿਹਨਤ ਕਰਦੇ ਨੇ ਹੱਡ ਤੋੜ ਕੇ, ਪਰ ਫਿਰ ਵੀ ਉਹਨਾਂ ਨੂੰ ਰੋਟੀ ਨਸੀਬ ਨਹੀਂ ਹੋ ਰਹੀ ਚੱਜ ਦੀ। ਕਿਉਂ? ਕਿਤੇ ਨਾ ਕਿਤੇ ਗੜਬੜ ਲੋਕੀ ਇੰਨੀ ਕੁ ਕਰ ਰਹੇ ਨੇ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦਾ ਕੰਮ ਹੀ ਇਹ ਬਣ ਗਿਆ। ਚੰਗਾ ਕਰਨ ਵਾਲੇ ਘੱਟ ਮਿਲ ਰਹੇ ਨੇ ਤੇ ਬੁਰਾ ਕਰਨ ਵਾਲੇ ਲੋਕਾਂ ਦਾ ਬਹੁਤ ਜ਼ਿਆਦਾ ਮਿਲ ਰਹੇ ਨੇ। ਕਿ ਫੋਟੋ ਤੇ ਵੀ ਕਰਦੇ ਨੇ, ਪਤਾ ਨਹੀਂ ਕਾਹਦੇ ਕਾਹਦੇ ਉੱਤੇ ਬਹੁਤ ਕੁਝ ਹੋ ਰਿਹਾ। ਕਿੱਥੋਂ ਕਿੱਥੋਂ ਇਨਸਾਨ ਬਚੂਗਾ? ਦੇਖੋ, ਕਿਸੇ ਦਾ ਬੁਰਾ ਕਰ, ਇੱਕ ਗੱਲ ਮੈਂ ਦਾਅਵੇ ਨਾਲ ਕਹਿੰਦੀ ਹਾਂ, ਕਿਸੇ ਦਾ ਬੁਰਾ ਕਰਕੇ ਇਨਸਾਨ ਸੁੱਖ ਦੀ ਨੀਂਦ ਨਹੀਂ ਸੌਂ ਸਕਦਾ ਕਦੇ ਵੀ। ਤੁਸੀਂ ਇੱਕ ਦਿਨ ਕੋਈ ਕਿਸੇ ਦੇ ਕੁੱਤੇ ਦੇ ਕੋਈ ਜ਼ੋਰ ਦੀ ਸੋਟੀ ਮਾਰਿਓ, ਉਹ ਚੀਕਾਂ ਮਾਰੂਗਾ ਤੁਹਾਨੂੰ ਸਾਰੀ ਰਾਤ, ਸਾਰੀ ਰਾਤ ਕੀ ਤੁਹਾਨੂੰ ਪੰਜ ਛੇ ਦਿਨ ਕੁੱਤੇ ਦੀਆਂ ਚੀਕਾਂ ਸੁਣਦੀਆਂ ਰਹਿਣਗੀਆਂ। ਤੁਹਾਨੂੰ ਲੱਗੂ ਬੜਾ ਮਾੜਾ ਕੰਮ ਕੀਤਾ, ਬੜੀ ਗਲਤ ਕੀਤੀ ਗੱਲ, ਕਿਉਂ ਮਾਰਨਾ ਸੀ, ਊਂ ਭਜਾ ਦਿੰਦੇ ਪਰੇ ਹੈਂ। ਪਰ ਇਹ ਲੋਕ ਪਤਾ ਨਹੀਂ ਕਿਉਂ ਨਹੀਂ ਡਰਦੇ। ਕਰੋ ਹੁਣ ਉੱਥੇ ਹੀ ਆ ਜਾਓ। ਤੁਸੀਂ ਕੀ ਕਰਨਾ, ਦੁਸਹਿਰੇ ਵਾਲੇ ਦਿਨ ਜਦੋਂ ਰਾਵਣ ਨੂੰ ਸਾੜਦੇ ਨੇ, ਉਸ ਤੋਂ ਬਾਅਦ ਉੱਥੇ ਥੋੜੇ ਵਾਲੇ ਡੱਕੇ ਬਚ ਰਹਿੰਦੇ ਨੇ, ਲੱਕੜਾਂ ਛੋਟੇ ਛੋਟੇ ਕੁਝ ਵੀ ਹੋਇਆ, ਦੋ ਚੱਕਣੇ ਨੇ, ਚਾਹੇ ਉਹ ਤੀਲਾਂ ਹੋਣ, ਚਾਹੇ ਉਹ ਥੋੜੇ ਵਾਲੇ ਮੋਟੇ ਡੱਕੇ ਹੋਣ। ਹੈ ਮੈਂ ਤਾਂ ਪਰ ਕਦੇ ਦੁਸਹਿਰੇ ਤੇ ਗਈ ਨਹੀਂ, ਮੈਨੂੰ ਲੱਗਦਾ ਵੀ ਛੋਟੇ ਛੋਟੇ ਹੁੰਦੇ ਹੋਣਗੇ। ਉਹਨਾਂ ਨੂੰ ਤੁਸੀਂ ਚੱਕ ਕੇ ਘਰੇ ਲੈ ਆਉਣਾ ਰਾਤ ਨੂੰ, ਆਪਦੇ ਉਸੇ ਰਾਤ ਚੱਕ ਕੇ ਲੈ ਆਉਣਾ, ਉਸੇ ਟਾਈਮ ਜਦੋਂ ਰਾਵਣ ਨੂੰ ਸਾੜਨ ਤੋਂ ਬਾਅਦ, ਇਹ ਨਹੀਂ ਵੀ ਦੂਜੇ ਦਿਨ ਚੱਕਣਾ। ਲਿਆ ਕੇ ਤੁਸੀਂ ਉਸ ਨੂੰ ਕਾਲੇ ਕੱਪੜੇ ਦੇ ਵਿੱਚ ਲਪੇਟ ਕੇ ਦੋਨਾਂ ਲੱਕੜਾਂ ਨੂੰ ਆਪਣੇ ਘਰ ਦੀ ਤਿਜੋਰੀ ਵਿੱਚ, ਜੇ ਘਰੇ ਤਿਜੋਰੀ ਨਹੀਂ ਤਾਂ ਡੱਬਾ ਰੱਖੋ, ਡੱਬੇ ਵਿੱਚ ਥੋੜੇ ਵਾਲੇ ਪੈਸੇ ਪਾ ਦਿਓ, ਰੁਪਈਏ ਇੱਕ ਜਿੰਨਾ ਕੁ ਸਰਦਾ, ਉਸ ਨੂੰ ਸਾਂਭ ਕੇ ਰੱਖ ਲਓ। ਉਹਦੇ ਵਿੱਚ ਜਦੋਂ ਵੀ ਤੁਸੀਂ ਕਮਾਈ ਕੋਈ ਲੈ ਕੇ ਆਉਣੀ, ਪਹਿਲਾਂ ਡੱਬੇ ਦੇ ਵਿੱਚ ਪਾਤੀ ਤੇ ਬਾਅਦ ਚ ਖਰਚ ਵਰਤੀ। ਉਹ ਤੋਂ ਬਾਅਦ ਤੁਹਾਡੀ ਦੁਕਾਨ ਨਹੀਂ ਚੱਲ ਰਹੀ, ਬੰਦ ਹੈ ਬਿਲਕੁਲ, ਉਸ ਦੀ ਤਿਜੋਰੀ ਵਿੱਚ ਰੱਖ ਦਿਓ। ਕੋਈ ਫੈਕਟਰੀ ਆ, ਉਹਦੀ ਤਿਜੋਰੀ ਵਿੱਚ ਰੱਖ ਦਿਓ। ਕੋਈ ਤੁਹਾਡਾ ਕਾਰਖਾਨਾ, ਕੋਈ ਵੀ ਤੁਹਾਡਾ ਕਾਰੋਬਾਰ ਆ, ਜਿੱਥੇ ਤੁਸੀਂ ਗਾਹਕ ਤੋਂ ਪੈਸੇ ਫੜ ਕੇ ਰੱਖਦੇ ਹੋ, ਉੱਥੇ ਤੁਸੀਂ ਆਹ ਛੋਟੀ ਛੋਟੀਆਂ ਦੋ ਲੱਕੜਾਂ ਰਾਵਣ ਤੋਂ ਜੋ ਸਾੜਨ ਤੋਂ ਬਾਅਦ ਕਾਲੇ ਕੱਪੜੇ 'ਚ ਲਪੇਟ ਕੇ ਰੱਖਣੀਆਂ ਨੇ। ਇਹ ਕੰਮ ਤੁਸੀਂ ਇੱਕ ਸਾਲ ਉੱਥੇ ਹੀ ਪਿਆਈਆਂ ਰਹਿਣ ਦੇਣੀ ਨੇ ਇਹ ਤਿਜੋਰੀ। ਉਸ ਤੋਂ ਸਾਲ ਬਾਅਦ ਇਹ ਲੱਕੜਾਂ ਨੂੰ ਕਿਤੇ ਜਿੱਥੇ ਵੀ ਤੁਹਾਡਾ ਦਿਲ ਕਰੇ, ਕਿਤੇ ਵੀ, ਚਾਹੇ ਫੇਰ ਦੁਬਾਰਾ ਜਿੱਥੇ ਮਰਜ਼ੀ ਸੁੱਟ ਦਿਓ। ਸਾਲ ਬਾਅਦ ਫੇਰ ਉੱਥੇ ਹੀ ਚੱਕ ਲੈਣੀ ਨੇ। ਇਸੇ ਤਰ੍ਹਾਂ ਕਰਦੇ ਰਹੋ, ਦੇਖੋ ਘਰ ਵਿੱਚ ਬਰਕਤ, ਪੈਸਾ ਸਭ ਕੁਝ ਠੀਕ ਠਾਕ ਹੋ ਜਾਊ।